Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਜਾਗੋਵਾਲ ਦੇ ਪ੍ਰਧਾਨ ਗੋਪਾਲ ਮਸੀਹ ਜੀ ਸਾਡੇ ਸਟੂਡੀਓ ਦੇ ਵਿੱਚ ਆਏ ਨੇ ਤੇ ਇਹ ਆਮ ਪਾਰਟੀ ਦੇ ਇੱਕ ਨਿਰਪੱਖ ਵਰਕਰ ਨੇ ਤੇ ਅੱਜ ਆਮ ਪਾਰਟੀ ਬਾਰੇ ਇਹ ਕੁਝ ਕਹਿਣਾ ਚਾਹੁੰਦੇ ਨੇ ਤੇ ਉਹ ਅੱਜ ਇਹਨਾਂ ਨਾਲ ਅਸੀਂ ਗੱਲ ਕਰਦੇ ਨੇ ਕਿ ਇਹ ਆਮ ਪਾਰਟੀ ਦੇ ਕਾਰਗੁਜ਼ਾਰੀ ਵਾਸਤੇ ਕੀ ਕਹਿਣਾ ਚਾਹੁੰਦੇ ਨੇ।
ਸਭ ਤੋਂ ਪਹਿਲੇ ਮੈਂ ਧੰਨਵਾਦ ਕਰਦਾ Nahar vlog Punjabi ਦਾ, ਜਿਨ੍ਹਾਂ ਅੱਜ ਫਿਰ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਵਾਸਤੇ, ਕੁਝ ਗੱਲਾਂ ਦੱਸਣ ਕਰਨ ਵਾਸਤੇ, ਜੋ ਸੁਨੇਹਾ ਪੂਰੇ ਪੰਜਾਬ ਵਿੱਚ ਨਹੀਂ, ਪੂਰੇ ਦੇਸ਼ ਵਿੱਚ ਪਹੁੰਚਾਉਣ ਵਾਸਤੇ। ਮੈਂ ਉਸ ਪਰਮੇਸ਼ਰ ਦਾ ਧੰਨਵਾਦ ਕਰਦਾ, ਨਾਹਰ ਵਲੌਗ ਦਾ ਵੀ। ਪ੍ਰਭੂ ਇਸ ਨੂੰ ਹੋਰ ਵੀ ਅੱਗੇ ਵਧਾਵੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਗੱਲ ਕਰਦੇ ਹਾਂ ਇਸ ਨਸ਼ਿਆਂ ਬਾਰੇ, ਜੋ ਸੀਐਮ ਸਾਹਿਬ ਨੇ ਪੂਰੇ ਪੰਜਾਬ ਵਿੱਚ ਇਸ ਨੂੰ ਠੱਲ੍ਹ ਪਾਉਣ ਵਾਸਤੇ ਮੁਹਿੰਮ ਸ਼ੁਰੂ ਕੀਤੀ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਇਸ ਵੇਲੇ ਛੋਟੇ ਨਹੀਂ, ਵੱਡੇ ਵੱਡੇ ਜਿਹੜੇ ਨੇ ਨਸ਼ੇ ਤਸਕਰ ਨੇ, ਉਹ ਫੜੇ ਜਾ ਰਹੇ ਨੇ। ਔਰ ਮੈਂ ਗੱਲ ਕਰਦਾ, ਸਕੂਲਾਂ ਵਿੱਚ ਵੀ ਜਾ ਰਹੇ ਹਾਂ, ਬਹੁਤ ਵਧੀਆ ਸਕੂਲ ਪੈਸਾ ਦੇ ਕੇ ਸਰਕਾਰ, ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਸਕੂਲ ਬਣਾਏ ਨੇ, ਜਿਨ੍ਹਾਂ ਦੀ ਪੜ੍ਹਾਈ ਬਹੁਤ ਵਧੀਆ ਹੋ ਰਹੀ ਆ। ਇਹਨਾਂ ਦਾ ਮੈਂ ਧੰਨਵਾਦ ਕਰਦਾ ਇਸ ਸੀਐਮ ਸਾਹਿਬ ਦਾ, ਇਸ ਪੰਜਾਬ ਸਰਕਾਰ ਦਾ। ਕੁਝ ਵੀ ਹੋਰ ਵੀ ਗੱਲਾਂ ਨੇ ਜੋ ਇਲੈਕਸ਼ਨ ਵਾਸਤੇ ਨੇ, ਜੋ ਲੁਧਿਆਣੇ ਵਿੱਚ ਇਸ ਵੇਲੇ ਚੱਲ ਰਿਹਾ ਚੋਣ ਪ੍ਰਚਾਰ, ਸਭ ਨੂੰ ਮੈਂ ਲੁਧਿਆਣੇ ਵਾਲਿਆਂ ਨੂੰ, ਵੀਰਾਂ ਨੂੰ ਸੁਨੇਹਾ ਦਿੰਦਾ, ਜੋ ਵੀ ਇਹ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਦੇ ਕੰਮਾਂ ਦੇ ਮੁਤਾਬਕ ਸੋਚ ਕੇ ਵੋਟ, ਇੱਕ ਇੱਕ ਵੋਟ ਝਾੜੂ ਦੇ ਨਿਸ਼ਾਨ ਨੂੰ ਪਾਇਓ, ਉਹਨਾਂ ਨੂੰ ਜਿਤਾਇਓ। ਮੈਂ ਸਭ ਤੱਕ ਸੁਨੇਹਾ ਦੇਣਾ ਚਾਹੁੰਦਾ, ਮੈਸੇਜ ਦੇਣਾ ਚਾਹੁੰਦਾ ਵੀ ਵੋਟ ਕਿਤੇ ਸੋਚ ਕੇ ਪਾਇਓ, ਐਵੇਂ ਨਾ ਕਿਤੇ ਭੁੱਲ ਕੇ ਵੋਟ ਪਾ ਬੈਠਿਓ। ਜਿਹੜੀਆਂ ਸਰਕਾਰਾਂ ਕੰਮ ਕਰ ਰਹੀਆਂ ਨੇ, ਉਹਦੀ ਸੋਚ ਜੋ ਇਸ ਵੇਲੇ ਸੀਐਮ ਸਾਹਿਬ ਦੀ ਆ, ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਫਿਰ ਵੀ ਦੁਬਾਰਾ ਇਹ ਸਹੂਲਤਾਂ ਦੇਣਗੇ, ਲੋਕਾਂ ਤੱਕ ਪਹੁੰਚਾਉਣਗੇ, ਫਿਰ ਦੁਬਾਰਾ ਇਹ ਸਰਕਾਰ ਤੇ ਸੀਐਮ ਸਾਹਿਬ ਭਗਵੰਤ ਮਾਨ ਫਿਰ ਇਸ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਹੋਣਗੇ। ਮੈਂ ਸਭ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦਾ, ਇਹਨਾਂ ਬੱਚਿਆਂ ਤੱਕ ਜੋ ਬੁਰੇ ਕੰਮਾਂ ਵਿੱਚ ਲੱਗੇ ਨੇ, ਇਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਸਾਰੇ ਬੁਰੇ ਕੰਮ ਨਸ਼ਿਆਂ ਵਾਲੇ ਛੱਡੋ, ਕਿਸੇ ਵੀ ਤਰ੍ਹਾਂ ਦਾ ਨਸ਼ਾ, ਭਾਵੇਂ ਸ਼ਰਾਬ ਦਾ, ਭਾਵੇਂ ਤੰਬਾਕੂ ਦਾ, ਭਾਵੇਂ ਕੈਪਸੂਲ ਦਾ, ਇਹਨੂੰ ਛੱਡੋ, ਇਸ ਕੋਹੜ ਨੂੰ ਵੱਢੋ, ਅੱਗੇ ਆਪਣੇ ਜੀਵਨ ਨੂੰ ਬਚਾਓ। ਇਹ ਜੀਵਨ ਤੁਹਾਨੂੰ ਪ੍ਰਭੂ ਨੇ ਇਸ ਵਾਸਤੇ ਦਿੱਤਾ, ਜੀਵਨ ਵਾਸਤੇ ਦਿੱਤਾ, ਨਾਸ ਕਰਨ ਵਾਸਤੇ ਨਹੀਂ। ਮੈਂ ਸਰਕਾਰ ਦਾ, ਪੂਰੀ ਲੀਡਰਸ਼ਿਪ ਦਾ, ਪੂਰੀ ਮਿਨਿਸਟਰੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਮੈਨੂੰ ਇਸ ਟੀਮ ਦੇ ਨਾਲ ਮੈਂ ਰਲ ਕੇ ਮੈਂ ਇਸ ਹਲਕੇ ਦੇ ਜੋ ਇੰਚਾਰਜ ਨੇ ਜਗਰੂਪ ਸਿੰਘ ਸੇਖਵਾਂ ਐਡਵੋਕੇਟ, ਚੇਅਰਮੈਨ ਯੋਜਨਾ ਬੋਰਡ ਔਰ ਪੰਜਾਬ ਸਕੱਤਰ ਜਨਰਲ ਪੰਜਾਬ ਦੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਇਹਨਾਂ ਦੇ ਨਾਲ ਹੀ ਬਹੁਤ ਸਮਾਂ ਗੁਜ਼ਾਰਨੇ ਹਾਂ। ਇਹ ਬਹੁਤ ਆਰਾਮ ਘੱਟ ਕਰਦੇ ਨੇ, ਬਹੁਤ ਸਰਗਰਮ ਹੋ ਕੇ ਇਸ ਕਾਦੀਆਂ ਹਲਕੇ ਦੇ ਵਿੱਚ ਹੋਰ ਵੀ ਜਗ੍ਹਾ ਜਗ੍ਹਾ ਜਾ ਰਹੇ ਨੇ ਤੇ ਲੋਕਾਂ ਤੱਕ ਸੁਨੇਹਾ ਪਹੁੰਚਾ ਰਹੇ ਨੇ। ਇਸ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਮੈਂ ਇਹਨਾਂ ਸ਼ਬਦਾਂ ਨਾਲ ਹੀ ਧੰਨਵਾਦ ਕਰਦਾ ਤੇ Nahar ਵਲੌਗ ਦਾ ਵੀ ਧੰਨਵਾਦ ਕਰਦਾ।